ਇਹ FINCEN ਵਾਲੇ ਨੂੰ ਲੈ ਕੇ ਕਾਫੀ ਰੌਲਾ ਆ ਵੀ ਸਾਰੇ ਜਾਣੇ ਉਹ ਚੀਜ਼ ਨੂੰ ਸ਼ੇਅਰ ਕਰਦੇ ਆ ਵੀ ਉਹ ਜੀ ਰੋਕ ਲੱਗ ਗਈ, ਫੇਰ ਹਟ ਗਈ, ਫੇਰ ਲੱਗ ਗਈ, ਰੋਕ ਲੱਗ ਗਈ। ਸੋ ਇਹ FINCEN ਨੂੰ ਲੈ ਕੇ ਕਾਫੀ ਜ਼ਿਆਦਾ ਰੌਲਾ ਰੱਪਾ ਪਿਆ ਹੈ। ਕਲੀਅਰਲੀ ਹੁਣ ਤੁਸੀਂ ਦੱਸ ਸਕਦੇ ਵੀ ਲੇਟੈਸਟ ਕੀ ਸਿਚੁਏਸ਼ਨ ਹੈਗੀ ਹੈ ਉਸ ਦੀ?
ਦੇਖੋ ਜੀ, ਮੈਂ ਤਾਂ ਕਲੀਅਰਲੀ ਇਹ ਗੱਲ ਕਹਿਣਾ ਹੈਗਾ ਕਿ ਜੇ ਵੇਟ ਕਰਨੀ ਤੁਸੀਂ ਵੇਟ ਕਰ ਲਓ, ਠੀਕ ਆ, ਜੇ ਤੁਸੀਂ ਭਰਨੀ ਆ ਭਰ ਦਿਓ। ਇਹ ਜਿੱਦਾਂ ਕੋਈ ਆਪਣੀ ਕੋਈ ਏਡਾ ਹੁਣ ਇਸ ਵੇਲੇ ਦਾ ਜੇ ਕਹਿ ਲਓ ਵੀ ਉਹ 31st ਦੀ ਆਪਾਂ ਡੇਟ ਦਿੱਤੀ ਸੀਗੀ, ਡੈਫੀਨਿਟਲੀ ਦਿੱਤੀ ਸੀਗੀ। ਇੱਕ ਜੱਜ ਨੇ ਇੱਕ ਆਰਡਰ ਕੱਢ ਦਿੱਤਾ ਹੈਗਾ। ਆਪਾਂ ਨੂੰ ਪਹਿਲਾਂ ਹੀ ਪਤਾ ਹੈਗਾ ਕਿ ਆਮ ਤੌਰ ਤੇ ਇਦਾਂ ਦੇ ਕੋਰਟ ਦੇ ਵਿੱਚ ਕੋਈ ਨਾ ਕੋਈ ਆਰਡਰ ਹੋ ਜਾਂਦਾ ਹੁੰਦਾ, ਰੋਕ ਕਿਤੇ ਨਾ ਕਿਤੇ ਲੱਗ ਜਾਂਦੀ ਆ। ਸੋ ਟੈਕਸਸ ਦੀ ਸਟੇਟ ਦੇ ਵਿੱਚ ਇਹ ਹੋਇਆ ਹੈਗਾ ਆਰਡਰ ਜਿਹੜਾ, ਪਰ ਉਹਦੇ ਕਰਕੇ ਇਹ ਚੀਜ਼ ਖਤਮ ਹੋ ਜਾਊਗੀ ਮੈਨੂੰ ਨਹੀਂ ਲੱਗਦਾ। ਕਾਰ ਦੇ ਲਈ ਵੀ ਆਪਾਂ ਜਦੋਂ AB5 ਦਾ ਰੌਲਾ ਸੀਗਾ, ਕਿੰਨਾ ਚਿਰ ਹੋ ਗਿਆ ਉਹ ਫਾਈਟ ਚੱਲਦੀ ਨੂੰ, ਉਹ ਸਾਰਾ ਕੁਝ ਚੱਲਦੀ ਨੂੰ, ਸਟਿਲ ਅਜੇ ਓਇਡਾ ਵਾਲੇ ਉੱਤੇ ਫਾਈਟ ਕਰੀ ਜਾ ਰਹੇ ਆ। California ਟਰੱਕਿੰਗ ਐਸੋਸੀਏਸ਼ਨ ਨੇ ਆਲਰੇਡੀ ਗਿਵ ਅਪ ਕਰ ਦਿੱਤਾ ਹੈਗਾ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਬਹੁਤ ਵੇਗ ਹੁੰਦੀਆਂ ਹੈਗੀਆਂ। ਜਿੱਥੇ ਜਿਹੜੇ ਟੈਕਸਸ ਦੀ ਕੋਰਟ ਨੇ ਇਹਦੇ ਉੱਤੇ ਰੋਕ ਲਾਈ ਆ, ਉਹਨੇ ਇੰਜੰਕਸ਼ਨ ਨਹੀਂ ਲਾਈ ਹੈਗੀ, ਸਿਰਫ ਉਹਨੇ ਹੋਲਡ ਤੇ ਪਾਇਆ ਹੈਗਾ। ਤੇ ਜਿਹੜੀ ਟ੍ਰੈਜਰੀ ਡਿਪਾਰਟਮੈਂਟ ਹੈਗਾ, ਉਹਨਾਂ ਨੇ ਕਿਹਾ ਸੀਗਾ ਅਸੀਂ ਅਪੀਲ ਕਰਾਂਗੇ, ਤੇ ਉਹਨਾਂ ਨੇ ਅਪੀਲ ਵੀ ਨਹੀਂ ਕੀਤੀ ਹੈਗੀ। ਸੋ ਇਹ ਚੀਜ਼ਾਂ ਜਿਹੜੀਆਂ ਆ, ਇਹ ਤੁਹਾਨੂੰ ਦਰਸਾਉਂਦੀਆਂ ਕਿ ਨਾ ਉਹ ਪੂਰੇ ਤੌਰ ਦੇ ਉੱਤੇ ਜਿਹੜੇ ਜੱਜ ਸਾਹਿਬ ਆ ਉਹ ਸ਼ੋਰ ਹੈਗੇ ਆ, ਤੇ ਨਾ ਹੀ ਪੂਰੇ ਤੌਰ ਤੇ ਟ੍ਰੈਜਰੀ ਡਿਪਾਰਟਮੈਂਟ ਸ਼ੋਰ ਹੈਗਾ। ਸੋ ਮੇਰੇ ਖਿਆਲ ਦੇ ਵਿੱਚ ਆਲਰੇਡੀ ਜਿਹੜੀ ਇਨਫੋਰਮੇਸ਼ਨ ਉੱਥੇ ਮੰਗਦੇ ਆ, ਉਹਦੇ ਉੱਤੇ ਸਾਈਟ ਦੇ ਉੱਤੇ ਜਿਹੜੀ ਤੁਸੀਂ ਸਬਮਿਟ ਕਰਨੀ ਆ, ਉਹ ਇਨਫੋਰਮੇਸ਼ਨ ਆਲਰੇਡੀ ਗਵਰਨਮੈਂਟ ਕੋਲ ਹੈਗੀ ਆ। ਸੋ I don't know ਇਹਦਾ ਕਿਉਂ ਏਡੀ ਵੱਡੀ ਫਸ ਬਣਾਈ ਆ ਜਾਂ ਕਿਉਂ ਏਡਾ ਵੱਡਾ ਇਸ਼ੂ ਬਣਾਇਆ ਹੋਏਗਾ। ਇਹ ਸਿਰਫ ਮੈਂ ਅਗੇਨ ਉਹੀ ਗੱਲ ਕਹਿਣਾ ਕਿ ਇਹ ਸਿਰਫ ਤੇ ਸਿਰਫ ਉਹਨਾਂ ਲੋਕਾਂ ਦੇ ਲਈ ਪ੍ਰੋਬਲਮ ਹੈਗੀ ਆ ਜਿਹੜੇ ਕੋਈ ਗਲਤ ਕੰਮ ਕਰਦੇ ਹੈਗੇ ਆ। ਜੇ ਤੁਸੀਂ ਗਲਤ ਕੰਮ ਨਹੀਂ ਕਰਦੇ ਤਾਂ ਚੁੱਪ ਕਰਕੇ ਆਪਣੀ ਇਨਫੋਰਮੇਸ਼ਨ ਦਿਓ ਤੇ ਕੰਮ ਖਤਮ ਕਰੋ।
ਜੀ ਜੀ ਬਿਲਕੁਲ।